ਬਰਸਾਤ ਦੇ ਪਾਣੀ ਵਿੱਚ ਬਾਈ ਇਹ ਨਾ ਬੱਚੇ ਰੁੜ੍ਹ ਕੇ ਆ ਗਏ ਤੇ ਇਹਨਾਂ ਨੂੰ ਹੁਣ ਦੇਖੋ ਚੁੱਕ ਲਿਆ। ਇਸ ਮਤਲਬ ਕੁੜੀ ਨੇ ਚੁੱਕ ਲਿਆ, ਜਿਹੜੀ ਇਨਸਾਨੀਅਤ ਦੀ ਮਿਸਾਲ ਕਹਿ ਸਕਦੇ ਆ ਇਹ। ਇਹਨੇ ਇਹਨਾਂ ਦੀ ਕੇਅਰ ਕਰੀ ਚੰਗੀ ਤਰ੍ਹਾਂ, ਦੇਖੋ ਪੂੰਝਿਆ, ਸਮਾਰਿਆ, ਮਿੱਟੀ ਕੱਢੀ ਇਹਨਾਂ ਦੇ ਮਤਲਬ ਮੂੰਹ 'ਚ ਫਸੀ ਸੀ ਜਾਂ ਕਹਿ ਲਓ, ਨਵ੍ਹਾਏ ਇਹ। ਇਹ ਦੇਖੋ ਛੋਟੇ ਛੋਟੇ ਬੱਚੇ ਆ, ਖਰਗੋਸ਼ ਦੇ ਬੱਚੇ ਆ ਇਹ, ਸ਼ਾਇਦ ਖਰਗੋਸ਼ ਦੇ ਹੀ ਹੋ ਸਕਦੇ ਆ। ਬਾਕੀ ਦੇਖੋ ਤੁਸੀਂ ਵੀਡੀਓ ਦੇਖੋ, ਛੋਟੇ ਛੋਟੇ ਆ ਮਾਸੂਮ ਬੱਚੇ, ਬਿਲਕੁਲ ਹੀ ਮਤਲਬ ਬਹੁਤ ਜ਼ਿਆਦਾ ਛੋਟੇ ਕਹਿ ਸਕਦੇ ਆ ਆਪਾਂ, ਅੱਖਾਂ ਵੀ ਨਹੀਂ ਖੁੱਲ੍ਹੀਆਂ ਦੇਖੋ। ਪਰ ਇਹਨੇ ਇਹਨਾਂ ਨੂੰ ਨਾ ਕਿਵੇਂ ਨਾ ਕਿਵੇਂ ਦੁੱਧ ਦੁੱਧ ਪਿਆ ਕੇ ਹੌਲੀ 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 ਇਹਨਾਂ ਦੀਆਂ ਅੱਖਾਂ ਖੁੱਲ੍ਹਣਗੀਆਂ, ਵੱਡੇ ਹੋਣਗੇ। ਦੇਖੋ ਯਾਰ ਕਿੰਨੀ ਸੋਹਣੀ ਵੀਡੀਓ ਆ। ਇਹ ਦੇਖੋ ਹੌਲੀ ਹੌਲੀ ਇਹ ਨਾ ਇਹਨਾਂ ਦੇ ਵਾਲ ਆ ਗਏ ਉੱਪਰ ਸਰੀਰ ਦੇ, ਕਿਉਂਕਿ ਇਹ ਵੀਡੀਓ ਬਣਾਉਂਦੇ ਰਹਿੰਦੇ ਆ ਇੱਦਾਂ ਵੀ ਜਿਵੇਂ ਜਿਵੇਂ ਵੱਡੇ ਹੁੰਦੇ ਵੀਡੀਓ ਬਣਾਉਂਦੇ ਰਹਿੰਦੇ ਆ। ਦੇਖੋ ਯਾਰ ਖਰਗੋਸ਼ ਹੀ ਆ ਛੋਟੇ ਛੋਟੇ, ਦੇਖੋ ਪਿਆਰੇ ਜਿਹੇ। ਆਹ ਦੇਖੋ, ਕਿਆ ਬਾਤ ਹੈ ਯਾਰ। ਹੁਣ ਦੇਖੋ ਕਿੰਨੇ ਪਿਆਰੇ ਹੋ ਗਏ, ਵੱਡੇ ਹੋ ਗਏ ਉਹ। ਵਾਹ ਜੀ ਵਾਹ, ਕਿਆ ਬਾਤ ਹੈ ਯਾਰ। ਇਹ ਦੇਖੋ ਬਾਈ ਹੁਣ ਕਿੰਨੇ ਹੋਰ ਵੀ ਪਿਆਰੇ ਲੱਗਦੇ ਆ। ਤੇ ਬੱਚੇ ਵੀ ਦੇਤੇ, ਦੇਖੋ ਯਾਰ ਉਹਨਾਂ ਨੇ ਬੱਚੇ ਵੀ ਗਾਂਹ ਉਹਨਾਂ ਦੇ ਵੀ ਬੱਚੇ ਹੋ ਗਏ, ਮਤਲਬ ਇਹਨਾਂ ਨੇ ਘਰੇ ਰੱਖ ਲਏ ਇਹ। ਤੇ ਆਹ ਦੇਖੋ ਬਿੱਲੀ ਵੀ ਰੱਖੀ ਹੈ ਤੇ ਖਰਗੋਸ਼ ਹੈ ਛੋਟੇ ਛੋਟੇ। ਇਹ ਦੇਖੋ ਬਾਈ ਇਨਸਾਨੀਅਤ ਦੀ ਮਿਸਾਲ ਪੈਦਾ ਕਰੀ ਹੈ, ਕਿੰਨੇ ਹੀ ਹੋ ਗਏ, ਕਿੱਡਾ ਪਰਿਵਾਰ ਵੱਧ ਗਿਆ ਇਹਨਾਂ ਦਾ। ਇਹਨੇ ਮਤਲਬ ਕਿਸੇ ਨੂੰ ਨਹੀਂ ਛੱਡਿਆ, ਜਿੰਨੇ ਹੋਰ ਵਧੀ ਗਏ, ਹੋਰ ਉਹਨਾਂ ਨੂੰ ਸਾਰਿਆਂ ਨੂੰ ਪਾਲਿਆ, ਵੱਡੇ ਕਰਿਆ। ਤੇ ਆਹ ਦੇਖੋ ਹੁਣ ਕਿੱਡਾ ਪਰਿਵਾਰ ਬਣਿਆ।